ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ। ਦੋਸਤੋ, ਤੁਹਾਨੂੰ ਪਤਾ ਹੀ ਆ, ਪਿਛਲੇ ਕਰੀਬ ਚਾਰ ਸਾਲਾਂ ਤੋਂ ਜਿਹੜੀ ਪੂਰੇ ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਹੈ, ਜਿਸ ਦਾ ਨਾਮ ਹੈਗਾ ਕੈਂਸਰ। ਜਿਹੜੇ ਆਪਣੇ ਬਜ਼ੁਰਗ ਸੀ, ਆਪਣੇ ਦਾਦੇ ਪੜਦਾਦੇ ਸੀਗੇ, ਉਹ ਇਹ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ, ਜਿਹੜੇ ਪਿੰਡਾਂ ਦੇ ਤਜਰਬੇਕਾਰ ਲੋਕ ਸੀ, ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀ। ਜੇ ਮੈਂ ਅੱਜ ਦੀ ਗੱਲ ਕਰਾਂ, ਜਿਹੜੀ ਇਹ ਬਿਮਾਰੀ ਆ ਪੂਰੇ ਵਰਲਡ ਦੇ ਵਿੱਚ ਇੰਨੀ ਤੇਜ਼ੀ ਨਾਲ ਫੈਲ ਰਹੀ ਆ, ਹਨਾ, ਵੀ ਅੱਜ ਬੱਚੇ ਬੱਚੇ ਦੀ ਇਹ ਬਿਮਾਰੀ ਦਾ ਜਿਹੜਾ ਨਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਆ। ਤੁਹਾਨੂੰ ਪਤਾ ਹੀ ਆ, ਪਿਛਲੇ ਚਾਰ ਸਾਲਾਂ ਤੋਂ ਮੈਂ ਹਰ ਵਾਰੀ ਕੋਈ ਨਾ ਕੋਈ ਨਵੀਂ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਥੋੜੇ ਥੋੜੇ ਸਮੇਂ ਬਾਅਦ। ਮੇਰਾ ਵੀਡੀਓ ਪਾਉਣ ਦਾ ਮਕਸਦ ਕੀ ਆ? ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਆ, ਸਾਰੇ ਲੋਕਾਂ ਨੂੰ ਪਤਾ ਜਿਹੜੇ ਵੀਡੀਓ ਵੇਖਦੇ ਆ, ਵੀ ਵੀਡੀਓ ਪਾਉਣ ਦਾ ਮਕਸਦ ਇਹ ਆ ਵੀ ਕੋਈ ਆਪਾਂ ਪਬਲਿਸਿਟੀ ਲੈਣ ਵਾਸਤੇ ਵੀਡੀਓ ਨਹੀਂ ਪਾਉਂਦੇ। ਵੀਡੀਓ ਮਕਸ ਪਾਉਣ ਦਾ ਮਕਸਦ ਇਹ ਹੁੰਦਾ ਲੋਕਾਂ ਨੂੰ ਅਵੇਅਰ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਨੂੰ ਇਹ ਬਿਮਾਰੀ ਬਾਰੇ ਦੱਸਣਾ, ਇਹਦੇ ਇਲਾਜ ਬਾਰੇ ਦੱਸਣਾ, ਠੀਕ ਹੈ ਜੀ, ਵੀ ਇਹ ਬਿਮਾਰੀ ਦਾ ਇਲਾਜ ਹੈ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਇਲਾਜ ਹੈ, ਠੀਕ ਹੈ ਜੀ। ਮੇਰੇ ਨਾਲ ਇਸ ਟਾਈਮ ਇੱਕ ਬਾਈ ਜੀ ਬੈਠੇ ਆ, ਇੱਕ ਭੈਣ ਜੀ ਬੈਠੇ ਆ, ਇਦਾਂ ਇਹਨਾਂ ਨਾਲ ਮੈਂ ਗੱਲਬਾਤ ਕਰਾਉਂਗਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇਹ ਆਪਣੀ ਦਵਾਈ ਆ, ਇਹ ਨੈਚੁਰਲ ਜੜੀ ਬੂਟੀਆਂ ਤੋਂ ਤਿਆਰ ਕੀਤੀ ਦਵਾਈ ਆ। ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ ਹੈਗਾ। ਜਿਹੜੀ ਆਪਾਂ ਐਲੋਪੈਥੀ ਮੈਡੀਸਨ ਲੈਂਦੇ ਆ, ਜਿਹੜੀ ਆਪਾਂ ਹਸਪਤਾਲਾਂ ਚੋਂ ਡਾਕਟਰਾਂ ਤੋਂ ਦਵਾਈ ਖਾਂਦੇ ਆ, ਉਹ ਤੁਹਾਨੂੰ ਪਤਾ ਹੀ ਆ, ਤੁਸੀਂ ਸਾਰੇ ਪੜ੍ਹੇ ਲਿਖੇ ਆ, ਜਿਹੜਾ ਅੱਜ ਦਾ ਯੁੱਗ ਆ ਸਾਰਾ ਪੜ੍ਹਿਆ ਲਿਖਿਆ ਯੁੱਗ ਆ, ਤੁਹਾਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ, ਸਾਰੇ ਲੋਕਾਂ ਨੂੰ ਉਹਦੇ ਵਿੱਚ ਕੀ ਹੈ ਕੀ ਨਹੀਂ ਹੈਗਾ। ਇਹ ਉਹ ਦਵਾਈ ਆ ਜਿਹੜੇ ਆਪਣੇ ਦਾਦੇ ਪੜਦਾਦੇ ਖਾਂਦੇ ਸੀ ਆਪਣੇ ਸਾਰਿਆਂ ਦੇ। ਉਸ ਟਾਈਮ ਤੇ ਆ ਜੜੀ ਬੂਟੀਆਂ ਖਾਂਦੇ ਸੀ ਤੇ ਉਹਨਾਂ ਦੀ ਜਿਹੜੀ ਪਾਵਰ ਸੀ ਘੋੜੇ ਵਰਗੀ ਸੀਗੀ। ਉਹਨਾਂ ਟਾਈਮਾਂ ਤੇ ਵੀ ਬਿਮਾਰੀਆਂ ਹੁੰਦੀਆਂ ਸੀਗੀਆਂ, ਬਟ ਉਹਨਾਂ ਟਾਈਮਾਂ ਤੇ ਇੰਨਾ ਜਿਹੜਾ ਐਲੋਪੈਥੀ ਇਲਾਜ ਆ ਉਹ ਇੰਨਾ ਪ੍ਰਮੋਟ ਨਹੀਂ ਹੈਗਾ ਸੀ ਜਿੰਨਾ ਅੱਜ ਦੇ ਟਾਈਮ ਦੇ ਵਿੱਚ ਆ। ਜੇ ਮੈਂ ਅੱਜ ਦੀ ਗੱਲ ਕਰਾਂ, ਅੱਜ ਦੇ ਟਾਈਮ ਦੇ ਵਿੱਚ ਆਯੁਰਵੈਦ ਨੂੰ ਪਿੱਛੇ ਕਰਤਾ ਤੇ ਐਲੋਪੈਥੀ ਨੂੰ ਲੋਕਾਂ ਨੇ ਅੱਗੇ ਕਰਤਾ। ਪਰ ਜਿਹੜੇ ਸਿਆਣੇ ਬੰਦੇ ਆ ਉਹ ਜੇ ਦਿਮਾਗ ਨਾਲ ਸੋਚਣ ਤਾਂ ਉਹਨਾਂ ਨੂੰ ਪਤਾ ਲੱਗ ਜੂ ਉਸ ਟਾਈਮ ਤੇ ਆਹ ਦਵਾਈਆਂ ਦਾ ਕਿੰਨਾ ਰਿਜ਼ਲਟ ਸੀ ਤੇ ਐਲੋਪੈਥੀ ਦਾ ਕਿੰਨਾ ਰਿਜ਼ਲਟ ਸੀਗਾ। ਇਸ ਟਾਈਮ ਤੇ ਮੇਰੇ ਨਾਲ ਇੱਕ ਭੈਣ ਜੀ ਬੈਠੇ, ਮੈਂ ਬਾਕੀ ਇਹਨਾਂ ਨਾਲ ਗੱਲ ਕਰਾਉਂਗਾ। ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਆ, ਜੇ ਤੁਹਾਡੇ ਪਰਿਵਾਰ ਦੇ ਵਿੱਚ ਜਾਂ ਤੁਹਾਡੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਂ ਕਿਸੇ ਯਾਰ ਦੋਸਤ ਨੂੰ ਜਾਂ ਆਂਢ ਗੁਆਂਢ ਦੇ ਵਿੱਚ ਜਿਹੜੀ ਇਹ ਨਾਮੁਰਾਦ ਬਿਮਾਰੀ ਆ ਕੈਂਸਰ, ਜੇ ਕਿਸੇ ਨੂੰ ਇਸ ਬਿਮਾਰੀ ਨੇ ਆਪਦੀ ਲਪੇਟ ਦੇ ਵਿੱਚ ਲਿਆ, ਇੱਕ ਵਾਰ ਵੀਹ ਤੋਂ ਪੱਚੀ ਦਿਨ ਦਵਾਈ ਟਰਾਈ ਕਰਕੇ ਜ਼ਰੂਰ ਦੇਖੋ। ਵੀਹ ਤੋਂ ਪੱਚੀ ਦਿਨ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਆਪਣੀ ਦਵਾਈ ਦਾ ਰਿਜ਼ਲਟ ਮਿਲੂਗਾ। ਆਪਣੇ ਕੋਲੇ ਉਹ ਕੰਮ ਨਹੀਂ ਹੈਗਾ ਵੀ ਲੋਕਾਂ ਨੂੰ ਝੂਠ ਬੋਲ ਕੇ ਲੱਤ ਨੂੰ ਰੱਸਾ ਪਾ ਕੇ ਬੰਨਣ ਵਾਲਾ ਕੰਮ ਨਹੀਂ ਹੈਗਾ, ਹਨਾ, ਵੀ ਝੂਠ ਬੋਲ ਕੇ ਤੇ ਅਗਲੇ ਨੂੰ ਰੱਸਾ ਪਾ ਕੇ ਤੇ ਬੰਨ ਕੇ ਹਨਾ ਬਿਠਾ ਲਓ, ਉਦਾਂ ਦਾ ਕੰਮ ਨਹੀਂ ਹੈਗਾ। ਮੇਰਾ ਵੀਡੀਓ ਪਾਉਣ ਦਾ ਮਕਸਦ ਆ ਵੀਹ ਤੋਂ ਪੱਚੀ ਦਿਨ ਤੁਸੀਂ ਦਵਾਈ ਟਰਾਈ ਕਰੋ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਤੁਹਾਨੂੰ ਮੇਰੀ ਦਵਾਈ ਦਾ ਰਿਜ਼ਲਟ ਮਿਲੂਗਾ।
ਡੇਢ ਸਾਲ ਦਵਾਈ ਚੱਲੂਗੀ। ਮੇਰੇ ਕੋਲ ਤਾਂ ਅੱਜ ਦੇ ਟਾਈਮ ਤੇ ਜੇ ਮੈਂ ਗੱਲ ਕਰਾਂ, ਇਹੋ ਜਿਹੇ ਲੋਕ ਹੈਗੇ ਜਿਹੜੇ ਨੂੰ ਤਿੰਨ ਤਿੰਨ ਸਾਲ ਹੋ ਗਏ ਦਵਾਈ ਖਾਂਦਿਆਂ ਨੂੰ, ਦੋ ਦੋ ਸਾਲ ਹੋ ਗਏ ਦਵਾਈ ਖਾਂਦਿਆਂ ਨੂੰ, ਉਹ ਦਵਾਈ ਨਹੀਂ ਬੰਦ ਕਰ ਰਹੇ। ਕਿਉਂ? ਉਹਨਾਂ ਦੀਆਂ ਰਿਪੋਰਟਾਂ ਵੀ ਨੈਗੇਟਿਵ ਆ ਗਈਆਂ। ਤੇ ਇਹ ਦਵਾਈ ਦਾ ਕੋਈ ਇੰਨਾ ਜ਼ਿਆਦਾ ਖਰਚਾ ਨਹੀਂ ਹੈਗਾ, ਬੜੀ ਘੱਟ ਖਰਚੇ ਦੇ ਵਿੱਚ ਦਵਾਈ ਤਿਆਰ ਆ ਜਿਹੜੀ ਤੁਹਾਨੂੰ ਮਿਲਣੀ ਆ। ਠੀਕ ਹੈ ਜੀ। ਮੇਰੇ ਨਾਲ ਭੈਣ ਜੀ ਬੈਠੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਵੀਰੇ, ਕੀ ਨਾਮ ਆ ਤੁਹਾਡਾ?
ਕੁਲਦੀਪ ਕੌਰ।
ਕੁਲਦੀਪ ਕੌਰ।
ਹਾਂਜੀ।
ਤੇ ਤੁਹਾਡਾ ਏਰੀਆ, ਤੁਹਾਡਾ ਪਿੰਡ ਕਿਹੜਾ ਜੀ?
ਅਸੀਂ ਇੱਥੋਂ ਫਗਵਾੜੇ ਤੋਂ, ਪਿੰਡ ਮੌਲੀ ਆ।
ਪਿੰਡ ਮੌਲੀ।
ਹਾਂਜੀ, ਜ਼ਿਲ੍ਹਾ ਕਪੂਰਥਲਾ।
ਜ਼ਿਲ੍ਹਾ ਕਪੂਰਥਲਾ, ਫਗਵਾੜੇ ਦੇ ਵਿੱਚ ਆ ਗਿਆ ਇਹ।
ਹਾਂਜੀ। ਹਾਂਜੀ ਹਾਂਜੀ।
ਤਾਂ ਬਿਮਾਰੀ ਕਿਹਨਾਂ ਨੂੰ ਸੀ?
ਮੈਨੂੰ ਸੀ ਖੁਦ ਨੂੰ।
ਤੁਹਾਨੂੰ ਖੁਦ ਨੂੰ ਸੀ।
ਹਾਂਜੀ।
ਆਪਾਂ ਨਾ ਕੈਮਰੇ ਦੇ ਆਪਣੇ ਜਿਹੜੇ ਲੋਕ ਵੇਖ ਰਹੇ ਆ, ਮੇਰੀ ਜਿਹੜੀ ਵੀਡੀਓ ਆ, ਮੈਨੂੰ ਪਤਾ ਲੱਖਾਂ ਲੋਕਾਂ ਨੇ ਮੇਰੀ ਵੀਡੀਓ ਦੇਖਣੀ ਆ, ਹਨਾ ਜੀ?
ਹਾਂਜੀ। ਹਾਂਜੀ।
ਸੋਸ਼ਲ ਮੀਡੀਆ ਤੇ ਆਪਣੀ ਜਿਹੜੀ ਵੀਡੀਓ ਆ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਆ, ਤੁਹਾਡੇ ਏਰੀਏ 'ਚ ਵੀ ਪਹੁੰਚਣੀ ਆ, ਬਾਹਰ ਦੇਸ਼ਾਂ ਵਿਦੇਸ਼ਾਂ 'ਚ ਵੀ ਪਹੁੰਚਣੀ ਆ, ਮੇਰੇ ਏਰੀਏ 'ਚ ਵੀ ਪਹੁੰਚਣੀ ਆ।
ਹਾਂਜੀ। ਹਾਂਜੀ। ਹਾਂਜੀ।
ਆਪਾਂ ਕੈਮਰੇ ਦੇ ਅੱਗੇ ਸੱਚ ਬੋਲਣਾ, ਹਨਾ, ਸੱਚਾਈ ਦੱਸਣੀ ਆ।
ਹਾਂਜੀ।
ਵੀ ਸੱਚਾਈ ਇਹ ਦੱਸਣੀ ਆ ਵੀ ਲੋਕਾਂ ਨੂੰ ਆਪਾਂ ਇਹ ਮਹਿਸੂਸ ਦੱਸਣਾ ਵੀ ਇਹ ਜਿਹੜੀ ਬਿਮਾਰੀ ਆ ਕੈਂਸਰ ਦਾ ਇਲਾਜ ਇਹਦੇ ਨਾਲ ਕਿੰਨੇ ਸਮੇਂ 'ਚ ਹੁੰਦਾ ਤੇ ਕਿੰਨੇ ਟਾਈਮ 'ਚ ਹੁੰਦਾ।
ਜੀ ਜਿੱਦਾਂ ਹਾਂਜੀ।
ਤੇ ਤੁਹਾਨੂੰ ਖੁਦ ਨੂੰ ਇਹ ਸਮੱਸਿਆ ਸੀ, ਤੁਹਾਡੇ ਬਿਮਾਰੀ ਕਿੱਥੇ ਸੀ?
ਹਾਂਜੀ।
ਸਾਹਮਣੇ ਦੇਖ ਕੇ ਉੱਚੀ ਬੋਲ ਕੇ ਦੱਸਿਓ ਜੋ।
ਮੇਰੇ ਜਿੱਦਾਂ ਬੋਡੀ ਦੇ ਵਿੱਚ ਤਿੰਨ ਹਿੱਸਿਆਂ ਵਿੱਚ ਸੀ ਇਹ ਬਿਮਾਰੀ।
ਜੀ।
ਬਲੱਡ ਕੈਂਸਰ ਸੀਗੀ, ਸਿਰ ਵਿੱਚ ਕੈਂਸਰ ਸੀ ਤੇ ਬੱਚੇਦਾਨੀ ਵਿੱਚ ਕੈਂਸਰ ਸੀਗੀ।
ਜੀ। ਜੀ।
ਤੇ ਜਿੱਦਾਂ ਬਹੁਤ ਜਗ੍ਹਾ ਤੇ ਇਲਾਜ ਕਰਵਾਇਆ ਪਰ ਨਹੀਂ, ਡਾਕਟਰ ਕਹਿੰਦੇ ਸੀ ਕਿ ਬੱਚੇਦਾਨੀ ਦਾ ਕੈਂਸਰ ਤਾਂ ਬੱਚੇਦਾਨੀ ਕੱਢ ਕੇ ਕਰ ਦੇਵਾਂਗੇ, ਜਿਹੜਾ ਬਲੱਡ ਕੈਂਸਰ ਆ ਉਹ ਨਹੀਂ ਠੀਕ ਹੋਣਾ, ਨਾ ਤੇਰੇ ਸਿਰ ਦਾ ਕੈਂਸਰ ਠੀਕ ਹੋਣਾ, ਕਿਉਂਕਿ ਏਜ ਦੇ ਹਿਸਾਬ ਦੇ ਨਾਲ ਉਹ ਕਹਿੰਦੇ ਸੀ ਵੀ ਬਹੁਤ ਮੁਸ਼ਕਲ ਆ। ਪਰ ਇਸ ਵੇਲੇ ਮੈਨੂੰ ਨਾ ਕਦੀ ਫੀਵਰ ਹੋਇਆ, ਜਦ ਦੀ ਮੈਂ ਵੀਰ ਜੀ ਤੋਂ ਦਵਾਈ ਖਾਣੀ ਸ਼ੁਰੂ ਕੀਤੀ ਆ। ਮੈਨੂੰ ਜਿੱਦਾਂ ਪੰਦਰਾਂ ਤੇ ਵੀਹ ਦਿਨ ਦੇ ਅੰਦਰ ਅੰਦਰ ਹੀ ਮੇਰੇ ਜਿੱਦਾਂ ਪੇਨ ਹੁੰਦੀ ਸੀ ਉਹ ਖਤਮ ਹੋ ਗਈ ਸੀ ਬੋਡੀ ਦੇ ਵਿੱਚੋਂ, ਤੇ ਸਿਰ ਦੇ ਵਿੱਚ ਵੀ ਆਪ ਹੀ ਗੰਢ ਖਤਮ ਹੋ ਗਈ ਆ।
ਕਿੰਨਾ ਟਾਈਮ ਦਵਾਈ ਖਾਧੀ ਆਪਣੀ ਇਹ ਤੁਸੀਂ?
ਸਾਡੇ ਹਾਲੇ ਪੰਜਵਾਂ ਮਹੀਨਾ ਆ।
ਪੰਜਵਾਂ ਮਹੀਨਾ।
ਹਾਂਜੀ।
ਜਦੋਂ ਮੇਰੇ ਕੋਲ ਆਏ ਸੀ ਉਦੋਂ ਕੀ ਹਾਲ ਸੀ ਤੁਹਾਡਾ?
ਉਦੋਂ ਤੁਰੇ ਨਹੀਂ ਸੀ ਹੁੰਦਾ ਬਿਲਕੁਲ, ਲੱਤਾਂ ਡੈੱਡ ਹੋ ਗਈਆਂ ਸੀ।
ਉਦੋਂ ਮੰਜੇ ਤੇ ਬਹਿ ਗਏ ਸੀਗੇ?
ਹਾਂਜੀ, ਮੰਜੇ ਤੇ। ਭੁੱਖ ਵੀ ਲੱਗਣੀ।
ਤੁਸੀਂ ਪਹਿਲੀ ਵਾਰੀ ਤੁਸੀਂ ਮੇਰੇ ਕੋਲੇ ਬਾਈ ਜੀ ਦੇ ਨਾਲ ਤੁਸੀਂ ਦੋਵੇਂ ਇਕੱਠੇ ਆਏ ਸੀ ਮੇਰੇ ਕੋਲੇ, ਹਨਾ?
ਹਾਂਜੀ ਹਾਂਜੀ ਤੁਰ ਨਹੀਂ ਸੀ ਹੁੰਦਾ।
ਉਦੋਂ ਡਾਕਟਰਾਂ ਨੇ ਤੁਹਾਨੂੰ ਕੀ ਕਿਹਾ ਸੀਗਾ?
ਬਸ ਡਾਕਟਰਾਂ ਨੇ ਕਿਹਾ ਸੀ ਕਿ ਬਲੱਡ ਕੈਂਸਰ ਦੇ ਨਾਲ ਵੀ ਖਤਮ ਹੋ ਜਾਣਾ ਆ।
ਕੋਈ ਕਹਿੰਦਾ ਗਰੀਸ ਖਤਮ ਹੋ ਗਈ ਆ।
ਵੀ ਕੋਈ ਕਹਿੰਦਾ ਸੀ ਗਰੀਸ ਖਤਮ ਹੋ ਗਈ ਆ, ਕੋਈ ਕੁਛ ਕੋਈ ਕੁਛ।
ਅੱਛਾ, ਕੀ ਕਹਿੰਦੇ ਸੀ, ਕਿੰਨਾ ਕੁ ਸਮਾਂ ਕੱਢੋਗੇ?
ਹਾਂਜੀ। ਬਸ ਹੁਣ ਕੀ ਕਹੀਏ,
ਬਸ ਉਹ ਟੈਸਟਾਂ ਦੇ ਕਹਿੰਦੇ ਪੰਦਰਾਂ ਵੀਹ
ਹਾਂਜੀ।
ਉਹ ਤਾਂ ਟੈਸਟਾਂ ਤੇ ਪਹਿਲਾਂ ਕਹਿੰਦੇ ਸੀ ਪੰਦਰਾਂ ਵੀਹ ਦਿਨ ਤੁਹਾਨੂੰ ਟੈਸਟ ਹੀ ਤੁਹਾਡੇ ਹੋਣੇ ਹਸਪੀਟਲ 'ਚ ਦਾਖਲ ਹੋ ਕੇ।
ਪੰਦਰਾਂ ਵੀਹ ਦਿਨ ਟੈਸਟਾਂ ਲੱਗਣੇ ਜੀ।
ਅੱਛਾ, ਇਲਾਜ ਕਿੰਨਾ ਕੁ ਕਰਾਇਆ ਸੀ?
ਇਲਾਜ ਬਥੇਰਾ ਪਹਿਲਾਂ ਕਰਵਾਈ ਗਏ ਆ, ਕੋਈ ਫਰਕ ਨਹੀਂ।
ਪੈਸੇ ਵਾਹਵਾ ਲਾਤੇ।
ਹਾਂਜੀ।
ਜਿਹੜੀ ਮੇਰੀ ਦਵਾਈ ਖਾਧੀ ਆ, ਬੜੇ ਘੱਟ ਖਰਚੇ 'ਚ ਖਾਧੀ ਆ।
ਹਾਂਜੀ ਹਾਂਜੀ।
ਹਾਂਜੀ।
ਕੀ ਲੱਗਦਾ ਵੀ ਜਿਹੜੇ ਮੈਂ ਪੈਸੇ ਲੈਣਾ ਜਾਇਜ਼ ਲੈਣਾ ਜਾਂ ਨਜਾਇਜ਼ ਲੈਣਾ?
ਜੇ।
ਅਸੀਂ ਤਾਂ ਕਹਿੰਦੇ ਜਾਇਜ਼ ਵੀ ਨਹੀਂ ਲੈਂਦੇ।
ਅੱਛਾ ਜੀ, ਵੀ ਘੱਟ ਲੈਣਾ।
ਹਾਂਜੀ। ਹਾਂਜੀ, ਘੱਟ ਲੈਂਦੇ ਆ।
ਚਲੋ ਅੱਛਾ, ਜਿਹੜੇ ਆਪਣੇ ਵੀਰ ਭੈਣ ਭਰਾ ਕੈਮਰੇ 'ਚ ਆਪਾਂ ਨੂੰ ਵੇਖ ਰਹੇ ਆ, ਆਪਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ?
ਹਾਂਜੀ। ਮੈਂ ਤਾਂ ਇਹੀ ਕਹੂੰਗੀ ਕਿ ਮੈਂ ਆਪਣੇ ਜਿੱਦਾਂ ਹੁਣ ਮੈਂ ਇੱਥੇ ਬੈਠੀ ਆ, ਮੈਂ ਮੌਤ ਦੇਖ ਕੇ ਆਈ ਆ।
ਤਾਂ ਵੀ ਤੁਸੀਂ ਵੀ ਇੱਥੇ ਆਵੋ, ਵੀਰ ਜੀ ਕੋਲ ਆ ਕੇ ਇਹੀ ਦਵਾਈ ਖਾਵੋ। ਜਿਹੜੀਆਂ ਕੀਮੋ ਵਗੈਰਾ ਆਪਾਂ ਕਰਾਉਂਦੇ ਆ, ਇਹ ਪੂਰੀਆਂ ਗਲਤ ਆ। ਇਹਨਾਂ ਨਾਲ ਆਪਾਂ ਕਦੀ ਵੀ ਕਾਮਯਾਬ ਨਹੀਂ ਹੋਣਾ, ਬਰਬਾਦ ਹੀ ਹੋਣਾ ਬਸ। ਮੈਂ ਤਾਂ ਇਹੀ ਕਹੂੰਗੀ।
ਤੁਹਾਡੇ ਇੱਕ ਰਿਸ਼ਤੇਦਾਰ ਵੀ ਆਏ ਦਵਾਈ ਲੈਣ ਮੇਰੇ ਤੋਂ, ਉਹਨਾਂ ਦੀ ਕੀ ਸਟੋਰੀ ਸੀ?
ਹਾਂਜੀ, ਬਹੁਤ ਜ਼ਿਆਦਾ ਆਏ ਆ। ਉਹਨਾਂ ਨੂੰ ਜਿੱਦਾਂ ਆਖਰੀ ਆਖਰੀ ਸੀ ਉਹਨਾਂ ਦੀ ਵੀ ਸਟੇਜ, ਚੌਥੀ ਸਟੇਜ ਤੇ, ਉਹ ਤਾਂ ਬਿਲਕੁਲ ਹੀ ਬਰਬਾਦ ਹੋ ਗਿਆ, ਚੌਵੀ ਪੱਚੀ ਲੱਖ ਰੁਪਈਆ ਲੱਗ ਗਿਆ।
ਉਹਨਾਂ ਦੇ ਕਿੱਥੇ ਸੀ ਬਿਮਾਰੀ?
ਉਹਨਾਂ ਦੇ ਜਿੱਦਾਂ ਗਦੂਤਾਂ ਦਾ ਕੈਂਸਰ ਸੀ ਆਖਰੀ।
ਉਹ ਤੋਂ ਬਾਅਦ ਕਿ ਹੱਡੀਆਂ 'ਚ ਜਾ ਵੜਿਆ ਹੋਊਗਾ।
ਹਾਂਜੀ, ਹੱਡੀਆਂ ਵਿੱਚ ਚੱਲ ਗਿਆ ਸੀਗਾ ਤੇ ਉਹਨਾਂ ਦੇ ਬਲੱਡ ਵਗੈਰਾ ਬਹੁਤ ਆਉਂਦਾ ਸੀ ਬਾਥਰੂਮ ਵਿੱਚ ਵੀ।
ਉਹਨਾਂ ਦਾ ਕੀ ਹਾਲ ਆ?
ਉਹ ਬਿਲਕੁਲ ਨਾਰਮਲ ਹੋ ਗਏ ਹੁਣ।
ਰੋਟੀ ਰੂਟੀ ਖਾਂਦੇ ਆ।
ਹਾਂਜੀ, ਹੁਣ ਉਹ ਰੋਟੀ ਖਾਂਦੇ।
ਤੁਰੇ ਫਿਰਦੇ ਆ ਸਹੀ?
ਹਾਂਜੀ।
ਜਦੋਂ ਮੇਰੇ ਕੋਲ ਆਏ ਸੀ ਉਦੋਂ ਉਹਨਾਂ ਦਾ ਕੀ ਹਾਲ ਸੀ?
ਉਹ ਮੰਜੇ ਤੇ ਸੀਗਾ ਤੇ
ਉਦੋਂ ਤਾਂ ਉਹ ਕਹਿੰਦੇ ਸੀ ਮੇਰੀ ਬੇਲਣੇ ਦੇ ਵਿੱਚ ਜਿੱਦਾਂ ਬਾਂਹ ਫਸੀ ਹੁੰਦੀ, ਮੈਨੂੰ ਇੰਨੀ ਤਕਲੀਫ ਆ।
ਓਕੇ
ਉਹ ਨਾਲ ਵੀ ਠੀਕ ਲੱਗਦਾ ਦਰਦ ਉਹਦੇ।
ਤੁਸੀਂ ਦਰਦ ਦਾ ਟੀਕਾ ਨਾੜ ਵਿੱਚ ਲੱਗਦਾ ਸੀ ਉਹਨਾਂ ਦੇ।
ਦੋਸਤੋ, ਤੁਸੀਂ ਭੈਣ ਜੀ ਦੀ ਜਵਾਨੀ ਸੁਣਿਆ ਹਨਾ, ਇਹਨਾਂ ਦਾ ਪਿੰਡ ਵੀ ਇਹਨਾਂ ਨੇ ਦੱਸਿਆ ਤੇ ਆਪ ਦੀ ਸਟੋਰੀ ਵੀ ਦੱਸੀ ਆ ਤੇ ਗਾਂਹ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਦਵਾਈ ਲੈ ਕੇ ਗਏ ਉਹਦੀ ਵੀ ਸਟੋਰੀ ਦੱਸੀ ਆ ਹਨਾ।
ਹਾਂਜੀ।
ਮੇਰਾ ਜਿਹੜਾ ਵੀਡੀਓ ਪਾਉਣ ਦਾ ਮਕਸਦ ਇਹੀ ਹੁੰਦਾ, ਮੈਂ ਬਾਹਲੇ ਦਿਨ ਨਹੀਂ ਮੰਗਦਾ ਤੁਹਾਡੇ, ਵੀਹ ਤੋਂ ਪੱਚੀ ਦਿਨ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਮੇਰਾ ਇਹ ਨਹੀਂ ਹੈਗਾ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਮੇਰੀ ਦਵਾਈ ਤੁਹਾਨੂੰ ਕੋਈ ਨੁਕਸਾਨ ਕਰੂਗੀ। Zero percent side effect, zero percent side effect. Result ਤੁਹਾਡੀ ਬਾਡੀ ਨੂੰ ਮਿਲੂਗਾ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ, ਮਰੀਜ਼ ਦੀ ਬਾਡੀ ਨੂੰ ਰਿਜ਼ਲਟ ਮਿਲਣਾ ਹੀ ਮਿਲਣਾ, ਠੀਕ ਆ। ਇਸੇ ਤਰ੍ਹਾਂ ਜਿਵੇਂ ਮੈਂ ਅੱਜ ਵੀਡੀਓ ਸ਼ੇਅਰ ਕੀਤੀ ਆ, ਹਰ ਵਾਰੀ ਤੁਹਾਡੇ ਨਾਲ ਨਵੀਂ ਤੋਂ ਨਵੀਂ ਵੀਡੀਓ ਸ਼ੇਅਰ ਕਰਦਾ ਹਨਾ। ਹੁਣ ਤੁਹਾਡਾ ਫਰਜ਼ ਕੀ ਆ? ਤੁਹਾਡਾ ਫਰਜ਼ ਇਹ ਆ ਇਨਸਾਨੀਅਤ ਤੌਰ ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਹੈ। ਜਿਵੇਂ ਇਹ ਵੀਰ ਭੈਣ ਭਰਾ ਆਏ ਸੀ ਮੇਰੇ ਕੋਲੇ, ਇਹ ਵੀ ਮੇਰੀ ਕੋਈ ਵੀਡੀਓ ਵੇਖ ਕੇ ਆਏ ਸੀ, ਵੀਡੀਓ ਵੇਖ ਕੇ ਇਹ ਆਏ ਸੀ ਹਨਾ।
ਹਾਂਜੀ, ਵੀਡੀਓ ਵੇਖ ਕੇ ਫੇਸਬੁੱਕ ਤੇ। ਹਾਂਜੀ।
ਜੇ ਅੱਜ ਵੀਡੀਓ ਵੇਖ ਕੇ ਆਏ ਸੀ ਤੇ ਅੱਜ ਆਪਣੇ ਵਿੱਚ ਬੈਠੇ ਆ, ਪੰਜ ਮਹੀਨੇ ਹੋ ਗਏ ਆ, ਡਾਕਟਰ ਕਹਿੰਦਾ ਸੀ ਸਮਾਂ ਥੋੜਾ ਕੱਢਣਗੇ ਹਨਾ।
ਹਾਂਜੀ। ਹਾਂਜੀ।
ਤੇ ਮੈਂ ਤਾਂ ਹਰੇਕ ਵਾਰੀ ਕਹਿੰਦਾ ਹੁੰਦਾ, ਸਵਾਸ ਰੱਬ ਦੇ ਹੱਥ 'ਚ ਆ, ਕਿਸੇ ਬੰਦੇ ਦੇ ਹੱਥ 'ਚ ਸਵਾਸ ਨਹੀਂ ਹੈਗੇ। ਸਵਾਸ ਇੱਕ ਹੀ ਬੰਦੇ ਦੇ ਹੱਥ 'ਚ ਆ, ਉਹ ਆ ਪਰਮਾਤਮਾ, ਠੀਕ ਹੈ ਜੀ। ਜਿੰਨੀ ਤੁਹਾਡੀ ਲਿਖੀ ਆ, ਜਿੰਨੇ ਤੁਹਾਡੇ ਸਵਾਸ ਲਿਖੇ ਰੱਬ ਨੇ, ਓਨੇ ਤੁਸੀਂ ਸਾਹ ਲੈਣੇ ਹੀ ਲੈਣੇ ਆ। ਦੋਸਤੋ, ਇਹ ਆਪਣੀ ਦਵਾਈ ਆ, ਇਹਦਾ ਸੇਵਨ ਕਰੋ, ਵੀਹ ਤੋਂ ਪੱਚੀ ਦਿਨਾਂ 'ਚ ਰਿਜ਼ਲਟ ਮਿਲੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕੇ ਹਨਾ ਜੀ। ਤੇ ਹੋਰ ਬਾਕੀ ਗੱਲਾਂ ਬਾਤਾਂ ਜੇ ਕਿਸੇ ਨੇ ਕਰਨੀਆਂ ਤਾਂ ਭਾਈ ਮੇਰੇ ਕੋਲੇ ਆ ਕੇ ਕਰ ਸਕਦੇ ਆ, ਤੇ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਤੁਸੀਂ ਮੈਨੂੰ ਮਿਲ ਸਕਦੇ ਆ ਸਵੇਰੇ ਨੌ ਤੋਂ ਲੈ ਕੇ ਤਿੰਨ ਵਜੇ ਤੱਕ। ਮਰੀਜ਼ ਨਹੀਂ ਲੈ ਕੇ ਆਉਣਾ ਮੇਰੇ ਕੋਲੇ, ਠੀਕ ਹੈ ਜੀ। ਜਿੱਥੋਂ ਵੀ ਆਉਣਾ ਤੁਸੀਂ ਰਿਪੋਰਟਾਂ ਲੈ ਕੇ ਮਿਲੋ ਸਵੇਰੇ ਨੌ ਤੋਂ ਤਿੰਨ ਵਜੇ ਤੱਕ। ਸੌ ਮੰਗਲਵਾਰ ਛੁੱਟੀ ਹੁੰਦੀ ਆ, ਸੌ ਮੰਗਲਵਾਰ ਆਪਾਂ ਮਿਲਦੇ ਨਹੀਂ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਮਿਲਦੇ ਆ ਸਵੇਰੇ ਨੌ ਤੋਂ ਤਿੰਨ। ਫਰੀਦਕੋਟ ਦੇ ਨਾਲ ਆਪਣਾ ਪਿੰਡ ਆ ਅਰਾਈਆਂ ਵਾਲਾ ਕਲਾਂ। ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਜਦੋਂ ਤੁਸੀਂ ਆਓਗੇ, ਫਰੀਦਕੋਟ ਜ਼ਿਲ੍ਹਾ ਆਪਣਾ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਜਦੋਂ ਤੁਸੀਂ ਆਓਗੇ ਪੰਜ ਕਿਲੋਮੀਟਰ ਤੇ ਇੱਕ ਪਿੰਡ ਆਉਂਦਾ ਪਿਪਲੀ। ਜਦੋਂ ਤੁਸੀਂ ਪਿਪਲੀ ਆ ਗਏ, ਪਿਪਲੀ ਅੱਗੇ ਡਰੇਨ ਆਊਗੀ ਸੇਮ ਨਾਲਾ, ਸੇਮ ਨਾਲੇ ਦੇ ਨਾਲ ਖੱਬੇ ਪਾਸੇ ਆਪਣੇ ਪਿੰਡ ਨੂੰ ਸੜਕ ਜਾਂਦੀ ਆ, ਪਿੰਡ ਅਰਾਈਆਂ ਵਾਲਾ ਕਲਾਂ। ਜਦੋਂ ਪਿੰਡ ਅਰਾਈਆਂ ਵਾਲਾ ਆ ਗਏ, ਮੇਰਾ ਮੋਬਾਈਲ ਨੰਬਰ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, nine four six five four zero seven one seven four. ਪਿੰਡ ਦੀ ਫਿਰਨੀ ਤੇ ਆਪਣਾ ਇੱਕ ਘਰ ਆ, ਸੇਵਾ ਕੇਂਦਰ ਤੇ ਪਾਰਕ ਦੇ ਕੋਲੇ ਆਪਣਾ ਘਰ ਆ। ਦੋਸਤੋ, ਤੁਸੀਂ ਜਦੋਂ ਮਰਜ਼ੀ ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਮੈਨੂੰ ਮਿਲ ਸਕਦੇ ਆ ਸਵੇਰੇ ਨੌ ਤੋਂ ਤਿੰਨ ਵਜੇ ਤੱਕ। ਮੈਨੂੰ ਉਮੀਦ ਆ ਤੁਸੀਂ ਭਰੋਸਾ ਕਰਕੇ ਆਓਗੇ, ਪ੍ਰਮਾਤਮਾ ਤੁਹਾਡਾ ਭਰੋਸਾ ਟੁੱਟਣ ਨਹੀਂ ਦਿੰਦਾ, ਹੰਡਰਡ ਪਰਸੈਂਟ ਤੁਹਾਨੂੰ ਰਿਜ਼ਲਟ ਮਿਲੂਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੋ ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ, ਫਰੀਦਕੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।